ਸਾਲ ਕੰਮ ਕੀਤਾ।
10 ਸਾਲ ਪੂਰਾ ਉਹਨੇ ਬੇਟੇ ਨੇ ਉਹਨੇ ਨਾਲ ਕੰਮ ਕੀਤਾ ਉਹਨਾਂ ਨੇ, ਬਾਹਰ ਅੰਦਰ ਜਾਂਦੇ ਰਹੇ, ਫਿਰ ਦਿੱਲੀ ਵੀ ਜਾਂਦੇ ਰਹੇ, ਜੋ ਕੇਜਰੀਵਾਲ ਦੀਆਂ ਵੋਟਾਂ ਪਈਆਂ ਉੱਥੇ, ਉੱਥੇ ਵੀ ਉਹ ਤੇ ਸੇਵਾ ਪੂਰੀ ਜਿੰਨੀ ਨਿਭਾਈ ਨਿਭਾ ਕੇ ਆਇਆ, ਪਰ ਫਿਰ ਵੀ ਨਹੀਂ ਸਾਡੀ ਸੁਣਦੇ ਗੇ ਇਹ ਲੋਕ।
ਹੂੰ ਹੂੰ ਹੂੰ
ਫਿਰ ਗਾਂਹ ਨੂੰ ਅਸੀਂ ਵੋਟਾਂ ਕਿਵੇਂ ਪਾਵਾਂਗੇ?
ਹੂੰ
ਪਰ ਮੈਂ ਅੱਜ ਤੋਂ ਹੰਕਾਰ ਨਾਲ ਨਹੀਂ ਕਹਿੰਦਾ, ਮੈਂ ਮਿਰਚ ਨਾਲ ਕਹਿੰਦਾ, ਪਰ ਗਾਂਹ ਨੂੰ ਇਹ ਜਿਹੜੀ AAM Aadmi party ਨਾ 20 ਸੀਟਾਂ ਤੋਂ ਵੱਧ ਨਹੀਂ ਜਾਂਦੀ ਸੀਟਾਂ ਗਾਂਹ ਤੇ ਸਰਕਾਰ।
ਹੂੰ ਜੀ ਹੈਗਾ ਜੀ।
ਇਹ ਸਰਕਾਰੀ ਜਿਹੜੀ ਕਣਕ ਮਿਲਦੀ ਹੈ, ਇਹ ਮੋਦੀ ਕੰਨੀਓਂ ਮਿਲਦੀ ਨਾ ਸਾਨੂੰ, punjab sarkar ਕਹਿੰਦੀ ਨਾ, punjab sarkar ਨੇ 2 ਕਿਲੋ 2 ਰੁਪਏ ਕਿਲੋ ਵਾਲੀ ਉਹ ਤਾਂ ਬੰਦ ਕਰਤੀ ਨੇ,
ਹੂੰ ਹੂੰ
ਠੀਕ ਆ ਨਾ?
ਹੂੰ
ਉਹ ਤਾਂ ਸਾਨੂੰ ਮਿਲਣੀ ਚਾਹੀਦੀ ਹੈ। ਜੋ ਸਾਡਾ ਰਾਸ਼ਨ ਕਾਰਡ ਪੂਰਾ ਸਾਡਾ ਚਾਰਾਂ ਜੀਆਂ ਦਾ, ਸਾਨੂੰ ਮਿਲਦੀ ਤਿੰਨਾਂ ਜੀਆਂ ਦੀ ਹੈ।
ਹੂੰ
ਬਾਕੀ ਇਹ ਡਿਪੂ ਵਾਲਾ ਵੀ ਹੋਲਡਰ ਅੱਗੇ ਇੱਕ ਦੋ ਵਾਰੀ ਫਸ ਚੁੱਕਾ ਹੈ, ਸਕੂਲ ਦੀ ਕਣਕ ਵੇਚੀ ਇਹਨਾਂ ਨੇ, ਫਿਰ ਆਪਣਾ ਇਹ ਘਪਲੇ ਕਰਦੇ ਰਹੇ, ਫਿਰ ਨਹੀਂ ਇਹ ਹਟਦੇ ਗੇ।
ਹੂੰ ਹੂੰ
ਇੱਕ ਕੁਇੰਟਲ 20 ਕਿਲੋ ਸਾਨੂੰ ਅੱਗੇ ਮਿਲਦੀ ਕਣਕ, ਉਹ ਵੀ ਇਹਨਾਂ ਨੇ ਬੰਦ।
ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਪਿੰਡ ਢਿੱਲਵਾਂ ਕਲਾਂ ਦੇ ਵਿੱਚ ਇੱਕ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਇਸ ਪਰਿਵਾਰ ਦਾ ਕਹਿਣਾ ਹੈ ਕਿ ਪਿਛਲੇ ਦਿਨੀ ਰਾਸ਼ਨ ਡਿਪੂਆਂ ਤੋਂ ਕਣਕ ਵੰਡੀ ਗਈ ਆ ਤੇ ਇਹਨਾਂ ਦੇ ਨਾਲ ਕੁਝ ਘਪਲਾ ਹੋਇਆ ਹੈਗਾ। ਇਹਨਾਂ ਨੇ ਇਲਜ਼ਾਮ ਲਾਏ ਆ rashan deepu ਹੋਲਡਰ ਤੇ। ਕੀ ਕੀ ਇਲਜ਼ਾਮ ਲਾਏ ਆ, ਕਿਉਂ ਲਾਏ ਆ, ਕੀ ਆ ਉਹਦੇ ਪਿੱਛੇ ਕਾਰਨ, ਤਮਾਮ ਇਹਨਾਂ ਸਾਰੇ ਸਵਾਲਾਂ ਤੇ ਅੱਜ ਆਪਾਂ ਗੱਲਬਾਤ ਕਰਾਂਗੇ।
ਜਗਦੀਸ਼ ਰਾਏ ਹੈ।
ਅੱਛਾ ਜੀ, ਤੇ ਕੀ ਗੱਲਬਾਤ ਹੋਈ ਜੀ?
ਇਹ ਆਪਣੇ ਨਾ ਕਾਰਡ ਦੀ ਅੱਗੇ ਮਤਲਬ ਵੀ ਇਹਨੇ ਕੱਟਤਾ ਸੀਗਾ ਇਹ ਪ੍ਰੇਮੇ ਕਿਆ ਨੇ, ਤੇ ਮੁੜ ਕੇ ਫਿਰ ਦੁਬਾਰੇ ਫਿਰ ਇਹ ਚਾਲੂ ਹੋਇਆ।
ਕਿਹਨੇ ਕੱਟਤਾ ਸੀ? ਅੱਛਾ ਜੀ। ਹੂੰ
ਤਾਂ ਉਸ ਤੋਂ ਬਾਅਦ ਹੁਣ ਫਿਰ ਜਦੋਂ ਲੈਣ ਗਏ ਕਣਕ, ਉਹਨੇ ਤੁਹਾਡੀ ਇੱਕ KVD ਹੋਈ ਉੱਥੇ, ਉਹ ਅਸੀਂ ਕਰਵਾਤੀ ਹੈ।
ਹੂੰ ਹੂੰ
ਉਹਨਾਂ ਨੇ ਤੁਹਾਡੇ ਮੁੰਡੇ ਦੀ ਜਿਹੜਾ ਬਾਹਰ ਗਿਆ ਕਿ ਉਹਦੀ ਨਹੀਂ ਮਿਲਣੀ ਅਖੇ।
ਹੂੰ
ਮੁੜ ਕੇ ਸਾਡੇ ਫਿਰ ਕਾਰਡ 'ਚ ਆਉਂਦਾ ਤੁਹਾਡੇ ਤੋਂ ਕੋਈ ਨੁਕਸਾ ਕੋਈ ਪਿੱਛੋਂ, ਤੇ ਅਸੀਂ ਉਹ ਉੱਥੇ ਗੋਰੇ ਕੋਲੇ ਆਏ ਕਿਤਾਬਾਂ ਕੋਲੇ, ਉਹਨੇ ਸਾਰਾ ਚੈੱਕਅਪ ਕੀਤਾ ਤੇ ਉਹਦੇ ਵਿੱਚ ਕੋਈ ਨੁਕਸ ਨਹੀਂ ਆਇਆ ਗਾ।
ਹੂੰ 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 ਹੂੰ
ਮੁੜ ਕੇ ਫਿਰ ਮੈਂ ਉਹਦੇ ਕੋਲੇ ਗਿਆ, ਪ੍ਰੇਮੇ ਦੇ ਮੁੰਡੇ ਕੋਲੇ, ਮੁੜ ਕੇ ਉਹਨੇ ਨਾਲ ਦੀ ਨਾਲ ਫਿਰ ਉਹ ਸਾਡੀ ਤਿੰਨਾਂ ਮਤਲਬ ਕਣਕ ਦੇ ਦਿੱਤੀ, ਇੱਕ ਮੁੰਡੇ ਦੀ ਬਾਹਰ ਦੀ ਘੱਟ ਸੀ, ਉਹ ਕਮਾਈ ਕਰਨ ਗਿਆ, ਉਹ ਕਿਹੜਾ ਕੋਈ ਮੁਫਤ ਐਵੇਂ ਗਿਆ ਮਤਲਬ ਉੱਥੇ, ਠੀਕ ਹੈ ਨਾ ਗੱਲ?
ਹੂੰ ਹੂੰ ਹੂੰ
ਆਹ ਗੱਲ ਆ ਬਾਤ ਹੈ। ਇਹ ਅੱਗੇ ਵੀ ਜੇ ਇੱਕ ਦੋ ਵਾਰ ਸਾਡੇ ਮੁੰਡਾ ਇੱਥੇ ਵੜਿਆ ਇਹ, ਇੱਕ ਵਾਰੀ ਮੈਨੂੰ 1 ਕੁਇੰਟਲ 20 ਕਿਲੋ ਕਣਕ ਇਹਨਾਂ ਨੇ ਦਿੱਤੀ ਨਹੀਂ, ਉਹ ਜਿਹੜੀ ਆਉਂਦੀ ਸੀ ਆਪਣੀ ਮੋਦੀ ਦੀ, ਉਹ ਇਹਨਾਂ ਨੇ ਦਿੱਤੀ ਨਹੀਂ ਜਮਾਂ।
ਹੂੰ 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 ਹੂੰ
ਮੁੜ ਕੇ ਕਹਿੰਦੇ ਨਵੀਂ ਆਊਗੀ ਫਿਰ ਦੇਵਾਂਗੇ, ਮੁੜ ਕੇ ਫਿਰ ਇਹਨਾਂ ਨੇ ਬਸ ਦਿੱਤੀ ਨਹੀਂ ਜੀ।
ਹੂੰ
ਆਹ ਚੀਜ਼ ਸੀ ਜੀ।
ਜੀ।
ਹਾਂ,
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਸਾਨੂੰ ਤਾਂ ਮਤਲਬ ਇਨਸਾਫ ਚਾਹੀਦਾ, ਠੀਕ ਹੈ ਨਾ?
ਹੂੰ ਹੂੰ ਕਿਵੇਂ, ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਨਹੀਂ, ਜੇ ਲੋਕਾਂ ਦੀ ਕੱਟੀ ਤਾਂ ਸਾਡੀ ਕੱਟੀ ਹੈ, ਜੇ ਲੋਕਾਂ ਨੂੰ ਮਿਲਦੀ ਹੈ ਤਾਂ ਸਾਡੀ ਕਿਉਂ ਕੱਟੀ ਜਾਂਦੀ ਹੈ?
ਨਹੀਂ, ਤੁਹਾਨੂੰ ਲੱਗਦਾ ਕਿਹਨੂੰ ਮਿਲਦੀ ਆ ਹੋਰ ਕਣਕ ਜੀ, ਮਤਲਬ ਜਿਹੜਾ ਕੋਈ ਬਾਹਰ ਗਿਆ ਹੋਇਆ ਤੇ?
ਹੁਣ ਜਿਹੜਾ ਕੋਈ ਹੁਣ ਇੱਥੇ ਬਥੇਰੀਆਂ ਕੁੜੀਆਂ ਇੱਥੇ ਜਿਹੜੀਆਂ ਬਾਹਰ ਗਏ, ਉਹਨਾਂ ਨੂੰ ਮਿਲੀ ਜਾਂਦੀ ਹੈ, ਕੋਟਕਪੂਰੇ ਮੈਂ ਮਿਲੀ ਜਾਂਦੀ, ਮੈਂ ਆਪ ਵੇਖਿਆ ਉੱਥੇ ਉਹਨਾਂ ਦੇ ਬੱਚੇ।
ਹੂੰ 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 ਪਤਾ ਕੀਤਾ ਤੁਸੀਂ?
ਹਾਂ, ਮੈਂ ਪਤਾ ਕੀਤਾ।
ਅੱਛਾ।
ਉਹ ਝੂਠ ਮਾਰ ਦਿੰਦੇ, ਆਖਦੇ ਸਾਡਾ ਮੈਂ ਚੰਡੀਗੜ੍ਹ ਕੁੜੀ ਪੜ੍ਹਦੀ ਹੈ, ਅਸੀਂ ਚਲੋ ਕੋਈ ਨਹੀਂ ਲਈ ਚਲੋ।
ਹੂੰ ਹੂੰ
ਉਹ ਇਸ ਤਰ੍ਹਾਂ ਝੂਠ ਮਾਰ ਕੇ ਫਿਰ ਉਹਦਾ ਕੀ ਫਾਇਦਾ?
ਹੂੰ ਹੂੰ ਹੂੰ
ਆਪਾਂ ਝੂਠ ਤਾਂ ਮਾਰਿਆ ਨਹੀਂ ਗਾ ਵੀ ਮੁੰਡਾ ਬਾਹਰ ਗਿਆ ਜੀ, ਉਹਦੀ ਕਣਕ ਸਾਨੂੰ ਮਿਲਣੀ ਚਾਹੀਦੀ।
ਹੂੰ ਜੀ।
ਠੀਕ ਹੈ ਨਾ? ਹਾਂ, AAM Aadmi party ਨਾਲ 10 ਸਾਲ ਕੰਮ ਕੀਤਾ, ਠੀਕ ਹੈ, ਇਹਨਾਂ ਨੂੰ ਫੰਡ ਵੀ ਦਿੰਦੇ ਰਹੇ ਆ, ਪਰ ਫਿਰ ਵੀ ਸਾਡੇ ਤੇ ਇਲਜ਼ਾਮ ਲਾਉਂਦੇ ਆ।
ਹੂੰ ਹੂੰ ਹੂੰ
ਬਾਕੀ ਜਿਹੜਾ ਪ੍ਰੇਮ ਹੈ, ਇਹ ਅੱਗੇ ਸਕੂਲ ਦੀ ਕਣਕ ਇਹਨਾਂ ਨੇ ਵੇਚੀ ਸੀ ਨਾਲ ਰਲ ਕੇ, ਅੱਗੇ ਵੀ ਇਹ ਫਸ ਚੁੱਕੇ ਆ, ਪੈਸੇ ਪੂਸੇ ਦੇ ਕੇ ਫਿਰ ਨਿਕਲ ਜਾਂਦੇ ਸਾਲੇ ਇਹ।
ਹੂੰ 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 ਹੂੰ
ਪਰ ਇਹ ਇਨਸਾਫ ਥੋੜ੍ਹੀ ਆ ਕੋਈ ਜ਼ਿਆਦਾ ਇੱਥੇ ਇਹਨਾਂ ਕੋਲੋਂ ਡਿਪੂ ਬਦਲਿਆ ਜਾਵੇ ਜਾਂ ਫਿਰ ਕੋਈ ਬੰਦਾ ਹੋਰ ਲੱਭੋ, ਫਿਰ ਤੁਸੀਂ ਇਨਸਾਫ ਤਾਂ ਮਿਲਣਾ ਚਾਹੀਦਾ ਨੂੰ।
ਹੂੰ ਹੂੰ ਜੀ। ਅੱਛਾ ਅੰਕਲ ਜੀ, ਤੁਸੀਂ ਕਹਿ ਰਹੇ ਹੋ ਕਿ AAM Aadmi party ਨੂੰ ਤੁਸੀਂ ਫੰਡ ਦਿੰਦੇ ਰਹੇ ਹੋ, ਕੰਮ ਕਰਦਾ ਰਿਹਾ ਤੁਹਾਡਾ ਬੇਟਾ 10 ਸਾਲ, ਹਨਾ?
ਹਾਂ,
ਤੇ ਇਹ rashan deepu ਦੇ ਨਾਲ ਕੀ ਲਿੰਕ ਹੈਗਾ ਜੀ?
ਇਹ ਸਰਕਾਰੀ ਜਿਹੜੀ ਕਣਕ ਮਿਲਦੀ ਹੈ, ਇਹ ਮੋਦੀ ਗਲੀਓਂ ਮਿਲਦੀ ਨਾ ਸਾਨੂੰ, punjab sarkar ਕਹਿੰਦੇ ਨਾ, punjab sarkar ਨੇ 2 ਕਿਲੋ 2 ਰੁਪਏ ਕਿਲੋ ਵਾਲੀ ਉਹ ਤਾਂ ਬੰਦ ਕਰਤੀ ਨੇ।
ਹੂੰ ਹੂੰ
ਜਿਹੜੀ ਸਰਕਾਰੀ ਕਣਕ ਹੈ ਸੈਂਟਰ ਦੀ, ਉਹ ਵੀ ਨਹੀਂ ਸਾਨੂੰ ਮਿਲ ਰਹੀ ਪੂਰੀ।
ਹੂੰ ਹੂੰ ਹੂੰ
ਉਹਦੇ ਨਾਲ ਕੀ ਸੰਬੰਧ ਆ, ਦੱਸੋ ਇਹਦਾ ਫਿਰ? ਠੀਕ ਆ ਨਾ? ਉਹ ਤਾਂ ਸਾਨੂੰ ਮਿਲਣੀ ਚਾਹੀਦੀ ਹੈ। ਜੋ ਸਾਡਾ ਰਾਸ਼ਨ ਕਾਰਡ ਪੂਰਾ ਸਾਡਾ ਚਾਰਾਂ ਜੀਆਂ ਦਾ, ਮਿਲਦੀ ਤਿੰਨਾਂ ਜੀਆਂ ਦੀ ਹੈ।
ਹੂੰ
ਬਾਕੀ ਇਹ ਡਿਪੂ ਵਾਲਾ ਵੀ ਹੋਲਡਰ ਅੱਗੇ ਇੱਕ ਦੋ ਵਾਰੀ ਫਸ ਚੁੱਕਾ ਹੈ, ਸਕੂਲ ਦੀ ਕਣਕ ਵੇਚੀ ਇਹਨਾਂ ਨੇ, ਫਿਰ ਆਪਣਾ ਇਹ ਘਪਲੇ ਕਰਦੇ ਰਹੇ, ਫਿਰ ਨਹੀਂ ਇਹ ਹਟਦੇ ਗੇ।
ਹੂੰ ਹੂੰ
ਇੱਕ ਕੁਇੰਟਲ 20 ਕਿਲੋ ਸਾਨੂੰ ਅੱਗੇ ਮਿਲਦੀ ਕਣਕ, ਉਹ ਵੀ ਇਹਨਾਂ ਨੇ ਬੰਦ ਕਰਤੀ, ਉਹ ਵੀ ਨਹੀਂ ਇਹਨੇ ਦਿੱਤੀ।
ਹੂੰ ਹੂੰ
ਮੁੜ ਕੇ ਕਹਿੰਦਾ ਕਿ ਦੇਊਂਗਾ, ਮੁੜ ਕੇ ਦਿੱਤੀ ਨਹੀਂ ਇਹਨੇ ਪ੍ਰੇਮੇ ਨੇ।
ਤੁਸੀਂ ਕਿਸੇ ਫਿਰ ਸਰਕਾਰੀ ਅਧਿਕਾਰੀ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਅਸੀਂ MLA ਨੂੰ ਫੋਨ ਕੀਤਾ, ਸਾਡਾ ਫੋਨ ਨਹੀਂ ਚੱਕਦਾ ਕੋਈ।
ਆਮ ਹੂੰ
ਠੀਕ ਹੈ ਨਾ? ਅਸੀਂ MLA ਨੂੰ ਫੋਨ ਕਰਦੇ ਹਾਂ, MLA ਸਾਡਾ ਫੋਨ ਨਹੀਂ ਚੱਕਦਾ ਗਾ।
ਹੂੰ ਹੂੰ ਹਾਲਾਂਕਿ ਤੁਸੀਂ ਉਹਨਾਂ ਦੇ ਨਾਲ 10 ਸਾਲ, ਤੁਹਾਡੇ ਬੇਟੇ ਨੇ 10 ਸਾਲ ਕੰਮ ਕੀਤਾ।
10 ਸਾਲ ਪੂਰਾ ਉਹਨੇ ਬੇਟੇ ਨੇ ਉਹਨੇ ਨਾਲ ਕੰਮ ਕੀਤਾ, ਉਹਨਾਂ ਨੇ ਬਾਹਰ ਅੰਦਰ ਜਾਂਦੇ ਰਹੇ, ਫਿਰ ਦਿੱਲੀ ਵੀ ਜਾਂਦੇ ਰਹੇ, ਜੋ ਕੇਜਰੀਵਾਲ ਦੀਆਂ ਵੋਟਾਂ ਪਈਆਂ ਉੱਥੇ, ਉੱਥੇ ਵੀ ਉਹ ਤੇ ਸੇਵਾ ਪੂਰੀ ਜਿੰਨੀ ਨਿਭਾਈ ਨਿਭਾ ਕੇ ਆਇਆ, ਪਰ ਫਿਰ ਵੀ ਨਹੀਂ ਸਾਡੀ ਸੁਣਦੇ ਗੇ ਇਹ ਲੋਕ।
ਹੂੰ ਹੂੰ ਹੂੰ
ਫਿਰ ਗਾਂਹ ਨੂੰ ਅਸੀਂ ਵੋਟਾਂ ਕਿਵੇਂ ਪਾਵਾਂਗੇ?
ਹੂੰ ਹੂੰ
ਪਰ ਮੈਂ ਅੱਜ ਤੋਂ ਹੰਕਾਰ ਨਾਲ ਨਹੀਂ ਕਹਿੰਦਾ, ਮੈਂ ਮਿਰਚ ਨਾਲ ਕਹਿੰਦਾ, ਪਰ ਗਾਂਹ ਨੂੰ ਇਹ ਜਿਹੜੀ AAM Aadmi party ਨਾ 20 ਸੀਟਾਂ ਤੋਂ ਵੱਧ ਨਹੀਂ ਜਾਂਦੀ ਸੀਟਾਂ ਗਾਂਹ ਤੇ ਸਰਕਾਰ ਨਹੀਂ ਆਉਂਦੀ ਗੀ।
ਹੂੰ ਜੀ
ਇਹ ਤੁਹਾਨੂੰ ਮੈਂ ਦਾਅਵੇ ਨਾਲ ਕਹਿ ਦਿੰਦਾ, ਠੀਕ ਹੈ ਨਾ?
ਜੀ ਜੀ ਜੀ।
ਇਹ ਦਾਅਵੇ ਨਾਲ ਕਹਿ ਦੇਣਾ 20 ਸੀਟਾਂ ਤੋਂ ਵੱਧ ਨਹੀਂ ਜਾਂਦੀ AAM Aadmi party, ਜੋ ਸਾਡੀ ਸੁਣਦੀ ਨਹੀਂ ਗੀ, ਆਪਦੇ ਬੰਦਿਆਂ ਦੀ ਸੁਣਦੀ, ਬੇਗਾਨਿਆਂ ਦੀ ਕਿਵੇਂ ਸੁਣੂਗੀ ਇਹ?
ਹੂੰ ਜੀ
ਠੀਕ ਹੈ ਨਾ?
ਜੀ ਜੀ।
ਹਾਂ, ਇਸ ਕਰਕੇ ਸਾਡੀ ਬੇਨਤੀ ਹੈ, ਸਾਨੂੰ ਕਣਕ ਹੈ ਜਿਹੜੀ ਸਾਡੀ ਪੂਰੀ ਮਿਲਣੀ ਚਾਹੀਦੀ ਹੈ।